ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਗਲੇ ਅਠਤਾਲੀ ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਸੋ ਅਗਲੇ ਅਠਤਾਲੀ ਘੰਟਿਆਂ ਦੇ ਦੌਰਾਨ ਜੀ ਪੰਜਾਬ ਦੇ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ ਔਰ ਜੋ ਨਵਾਂ ਸਿਸਟਮ ਜਿਹੜਾ ਚੱਲਦਾ ਪਿਆ ਹੈ ਤੇ ਇਹਦੇ ਸਦਕਾ ਪੰਜਾਬ ਦੇ ਕਿਹੜੇ ਖੇਤਰ ਜਿਹੜੇ ਪ੍ਰਭਾਵਿਤ ਹੋਣਗੇ, ਸਾਰੀ ਜਾਣਕਾਰੀ ਦਿੰਦੇ ਹਾਂ ਜੀ। ਜੁੜੇ ਰਹੋ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਜੀ ਜੇਕਰ ਹੁਣ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਜੋ ਕਿ ਤੁਹਾਡੀ ਸਕਰੀਨ ਤੇ ਨੇ, ਤੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਜਿਹੜਾ ਆ ਇਹ ਸਿਸਟਮ ਸਰਗਰਮ ਹੈ। ਬਾਕੀ ਜ ਲਗਭਗ ਜਿਹੜੇ ਪਹਾੜੀ ਖੇਤਰ ਹੈ, ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ ਜੀ ਤੇ ਇਹ ਸਿਸਟਮ ਪੰਜਾਬ ਦੇ ਕੁਝ ਖੇਤਰਾਂ ਨੂੰ ਜਿਹੜਾ ਪ੍ਰਭਾਵਿਤ ਕਰ ਰਿਹਾ ਹੈਗਾ ਜੀ। ਤੇ ਅੱਜ ਦੇਰ ਸ਼ਾਮ ਹੁੰਦੇ ਹੁੰਦੇ ਖਾਸ ਕਰ ਗੁਰਦਾਸਪੁਰ, ਪਠਾਨਕੋਟ ਦੇ ਖੇਤਰਾਂ ਦੇ ਵਿੱਚ ਗੜੇਮਾਰੀ ਹੋਈ ਹੈ ਔਰ ਆਪਣੇ ਡੇਰਾ ਬਾਬਾ ਨਾਨਕ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ ਜਿਹੜੇ ਆ ਮੀਂਹ ਦੇ ਨਾਲ ਤਕੜੀ ਗੜੇਮਾਰੀ ਜਿਹੜੀ ਆ ਵੇਖਣ ਨੂੰ ਮਿਲੀ ਆ ਅੱਜ ਦੇਰ ਸ਼ਾਮ ਹੁੰਦੇ ਹੁੰਦੇ। ਮਾਲਵੇ ਦੇ ਜਿਹੜੇ ਹਾਲੇ ਵੀ ਸੁੱਕੇ ਨੇ ਜੀ ਤੇ ਕਿਤੇ ਵੀ ਕੋਈ ਕਣੀ ਛਰਾਟਾ ਹਜੇ ਪਿਆ ਨਹੀਂ ਹੈ। ਹਾਲਾਂਕਿ ਆਉਣ ਵਾਲੇ ਜਿਹੜੇ ਅਠਤਾਲੀ ਘੰਟੇ ਹੋਣਗੇ ਜਾਂ ਫਿਰ ਅਗਲੇ ਚੌਵੀ ਘੰਟੇ ਅਹਿਮ ਨੇ ਤੇ ਮਾਲਵੇ ਦੇ ਕੁਝ ਜ਼ਿਲ੍ਹੇ ਵੀ ਜਿਹੜੇ ਆ ਕਵਰ ਹੋ ਸਕਦੇ ਨੇ। ਬਾਕੀ ਮੌਸਮ ਵਿਭਾਗ ਦਾ ਕੀ ਕਹਿਣਾ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਕਰੀਨ ਤੇ ਤੁਝੇ ਤੁਸੀਂ ਤਾਜ਼ਾ ਅੰਕੜੇ ਦੇਖ ਰਹੇ ਹੋ ਜੀ ਜਿਹੜੇ ਕਿ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਤੇ ਅਨੁਮਾਨ ਲਾਇਆ ਗਿਆ ਜੀ ਆਉਣ ਵਾਲੇ ਚਾਰ ਪੰਜ ਦਿਨਾਂ ਦੇ ਮੌਸਮ ਦਾ। ਜਿਹੜਾ ਪੱਛਮੀ ਸਿਸਟਮ ਪ੍ਰਭਾਵਿਤ ਕਰ ਰਿਹਾ ਜੀ, ਸੋ ਇਹ ਐਕਟਿਵ ਰਹੂਗਾ ਅੱਜ ਤੋਂ ਲੈ ਕੇ ਯਾਨੀ ਕਿ ਅਗਲੇ ਚਾਰ ਦਿਨਾਂ ਤੱਕ, ਬਾਈ ਤਰੀਕ ਤੱਕ ਇਹਦੇ ਪ੍ਰਭਾਵ ਹੇਠ ਪੰਜਾਬ ਔਰ ਹਰਿਆਣਾ ਦੇ ਜ਼ਿਲ੍ਹੇ ਆਉਣਗੇ। ਅੱਜ ਭਾਰੀ ਮੀਂਹ ਲਿਖੇ ਗਏ ਸੀਗੇ ਜੀ ਪੰਜਾਬ ਦੇ ਵਿੱਚ, ਜਿਵੇਂ ਤੁਸੀਂ ਦੇਖ ਵੀ ਸਕਦੇ ਹੋ, ਪਰ ਇਹ ਸਿਸਟਮ ਉਹਨੇ ਓਨਾ ਕਾਰਗਰ ਸਾਬਤ ਨਹੀਂ ਹੋਇਆ ਜਿੰਨੀ ਇਹ ਤੋਂ ਉਮੀਦ ਸੀ। ਮਾਲਵੇ ਦੇ ਜ਼ਿਲ੍ਹੇ ਔਰ ਦੁਆਬੇ ਦੇ ਜ਼ਿਲ੍ਹੇ ਹਾਲੇ ਵੀ ਸੁੱਕੇ ਨੇ। ਆਉਣ ਵਾਲੇ ਜਿਹੜੇ ਅਠਤਾਲੀ ਘੰਟੇ ਹੋਏ ਦੇਖੀਏ ਤੇ ਵੀਹ ਤਰੀਕ ਨੂੰ ਯਾਨੀ ਕਿ ਕੱਲ੍ਹ ਦੀ ਵੀ ਗੱਲ ਕਰ ਲਈਏ ਤੇ ਇਸ ਸਿਸਟਮ ਦੇ ਸਦਕਾ ਫਿਰ ਤੋਂ ਜਿਹੜੇ ਨੇ ਅਲਰਟ ਜਾਰੀ ਕੀਤੇ ਗਏ ਨੇ ਜੀ। ਔਰੇਂਜ ਅਲਰਟ ਜਿਹੜੇ ਨੇ ਕੱਲ੍ਹ ਵੀ ਜਾਰੀ ਨੇ ਤੇ ਤੇਜ਼ ਰਫ਼ਤਾਰ ਹਵਾਵਾਂ ਜਿਨ੍ਹਾਂ ਦੀ ਰਫ਼ਤਾਰ ਹੋਏਗੀ ਪੰਜਾਹ ਕਿਲੋਮੀਟਰ ਤੇ ਨਾਲ ਗੜੇਮਾਰੀ ਹੋ ਸਕਦੀ ਹੈ ਔਰ ਆਪਣੇ ਗਰਜ ਚਮਕ ਦੇ ਨਾਲ ਮੀਂਹ ਦਰਜ ਹੋ ਸਕਦੇ ਨੇ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ। ਤੇ ਤੁਹਾਨੂੰ ਇੱਥੇ ਦੱਸ ਦਈਏ ਜੀ ਜਿਹੜੇ ਸਰਹੱਦੀ ਜ਼ਿਲ੍ਹੇ ਨੇ ਪੰਜਾਬ ਦੇ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਕੋਈ ਖਾਸੀ ਉਮੀਦ ਨਹੀਂ ਹੈ। ਜੇਕਰ ਮੀਂਹ ਪੈਂਦੇ ਨੇ ਤੇ ਹਲਕੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ। ਤੇ ਬਾਕੀ ਜੇਕਰ ਕੱਲ੍ਹ ਮੀਂਹ ਪੈਂਦੇ ਨੇ ਤੇ ਦੁਆਬੇ ਦੇ ਜ਼ਿਆਦਾਤਰ ਖੇਤਰ ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਗੁਰਦਾਸਪੁਰ, ਪਠਾਨਕੋਟ, ਚੰਡੀਗੜ੍ਹ, ਮੋਹਾਲੀ, ਰੋਪੜ, ਸੋ ਇਹਨਾਂ ਖੇਤਰਾਂ ਦੇ ਵਿੱਚ ਉਮੀਦ ਹੈਗੀ ਆ ਹਾਲੇ ਵੀ ਕਿ ਇਹਨਾਂ ਖੇਤਰਾਂ ਦੇ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੇ ਕੁਛ ਜਿਹੜੇ ਆ ਸਪੈਲ ਲੱਗ ਜਾਣ। ਤੇ ਬਾਕੀ ਆਪਣੇ ਇਹ ਸਿਸਟਮ ਅੱਗੇ ਕੂਚ ਕਰਦਾ ਹੋਇਆ ਹੁਣ ਅੱਗੇ ਨੂੰ ਵੱਧ ਰਿਹਾ ਹੈਗਾ ਜੀ। ਤੇ ਤੇਈ ਤੇ ਚੌਵੀ ਆਪਣੇ ਇੱਕੀ ਤੇ ਜਿਹੜੇ ਬਾਈ ਤਰੀਕ ਨੂੰ ਵੀ ਇਸ ਸਿਸਟਮ ਦੇ ਸਦਕਾ ਜਿਹੜੇ ਨੇ ਕੁਝ ਖੇਤਰ ਪ੍ਰਭਾਵਿਤ ਹੋ ਸਕਦੇ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇੱਕੀ ਤਰੀਕ ਨੂੰ ਵੀ ਜਿਹੜੇ ਕਿਤੇ ਕਿਤੇ ਗਰਜ ਚਮਕ ਦੇ ਨਾਲ ਮੀਂਹ ਦਰਜ ਹੋ ਸਕਦੇ ਨੇ। ਸੋ ਕੁੱਲ ਮਿਲਾ ਕੇ ਜੀ ਕਹਾਣੀ ਇਹ ਕਹਿੰਦੀ ਹੈ ਕਿ ਆਉਣ ਵਾਲੇ ਜਿਹੜੇ ਬਹੱਤਰ ਘੰਟੇ ਜਾਂ ਫਿਰ ਛਿਆਨਵੇਂ ਘੰਟੇ ਹੋਣਗੇ, ਇਹ ਸਿਸਟਮ ਕੁੱਲ ਮਿਲਾ ਕੇ ਪ੍ਰਭਾਵਿਤ ਕਰਦਾ ਰਹੂਗਾ। ਉਸ ਤੋਂ ਬਾਅਦ ਤੇਈ, ਚੌਵੀ, ਪੱਚੀ ਤਰੀਕ ਨੂੰ ਮੌਸਮ ਜਿਹੜਾ ਆਪਣਾ ਬਿਲਕੁਲ ਸਾਫ਼ ਹੈ ਜੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ। ਤੇ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਵੇਂ ਦਾ ਬਣਿਆ ਹੋਇਆ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਆਪਣੇ ਜੋ ਵੀ ਤੁਹਾਡੇ ਹਾਲਾਤ ਨੇ ਮੌਸਮ ਦੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।